ਪੁਰਾਣੇ ਮਿਸਰ ਦਾ ਰਾਜਾ, ਜਿਸ ਨੂੰ ਮੀਸਾ ਕਿਹਾ ਜਾਂਦਾ ਸੀ, ਬਹੁਤ ਹੀ ਸ਼ਾਨ ਵਾਲਾ ਤੇ ਬਹੁਤ ਹੀ ਵੱਡਾ ਰਾਜਾ ਸੀ। ਉਸ ਦੇ ਖਜ਼ਾਨੇ ਵੀ ਬਹੁਤ ਵੱਡੇ ਸਨ। ਉਹਨਾਂ ਦੇ ਖਜ਼ਾਨਿਆਂ ਵਿੱਚ ਇੰਨਾ ਸੋਨਾ ਚਾਂਦੀ ਸੀ ਕਿ ਦੂਜੇ ਰਾਜੇ ਕਲਪਨਾ ਵੀ ਨਹੀਂ ਕਰ ਸਕਦੇ ਸਨ। ਜਦੋਂ ਮਿਸਰ ਦਾ ਇਹ ਖਜ਼ਾਨਾ ਰਾਜਾ ਮੀਸਾ ਦੇ ਹੱਥ ਆਇਆ ਤਾਂ ਉਹਨਾਂ ਨੂੰ ਇਸ ਦੀ ਸੁਰੱਖਿਆ ਦੀ ਚਿੰਤਾ ਖਾਣ ਲੱਗੀ। ਉਹਨਾਂ ਨੇ ਪਹਿਲਾਂ ਇਹ ਆਦੇਸ਼ ਦਿੱਤਾ ਕਿ ਸ਼ਾਹੀ ਖਜ਼ਾਨੇ ਦੀ ਸੁਰੱਖਿਆ ਲਈ ਮਹਿਲ ਦੇ ਬਰਾਬਰ ਇੱਕ ਕਮਰਾ ਬਣਾਇਆ ਜਾਵੇ। ਜਿਸ ਕਮਰੇ ਨੂੰ ਬਣਾਉਣ ਲਈ ਉਹਨਾਂ ਨੇ ਅਜਿਹੇ ਕਾਰੀਗਰ ਨੂੰ ਚੁਣਿਆ ਜੋ ਆਪਣੇ ਕੰਮ ਵਿੱਚ ਬਹੁਤ ਮਾਹਿਰ ਸੀ। ਕੁਝ ਹੀ ਦਿਨਾਂ ਵਿੱਚ ਕਾਰੀਗਰ ਨੇ ਮਹਿਲ ਦੇ ਬਰਾਬਰ ਇੱਕ ਕਮਰਾ ਤਿਆਰ ਕਰ ਦਿੱਤਾ, ਜਿਹੜਾ ਪੂਰਾ ਪੱਥਰ ਦਾ ਬਣਿਆ ਹੋਇਆ ਸੀ। ਇਸ ਕਮਰੇ ਦਾ ਕੇਵਲ ਇੱਕ ਹੀ ਦਰਵਾਜ਼ਾ ਸੀ, ਜਿਹੜਾ ਸ਼ਾਹੀ ਮਹਿਲ ਵਿੱਚ ਰਾਜੇ ਦੇ ਖਾਸ ਕਮਰੇ ਵਿੱਚ ਖੁੱਲ੍ਹਦਾ ਸੀ ਤੇ ਉਸ ਦੀਆਂ ਚਾਬੀਆਂ ਵੀ ਰਾਜੇ ਦੇ ਕੋਲ ਹੀ ਰਹਿੰਦੀਆਂ ਸਨ। ਕਮਰਾ ਪੂਰੇ ਹੁੰਦਾ ਹੀ ਰਾਜੇ ਨੇ ਸਾਰਾ ਸ਼ਾਹੀ ਖਜ਼ਾਨਾ ਉਸ ਕਮਰੇ ਵਿੱਚ ਰਖਵਾ ਦਿੱਤਾ। ਉਸ ਨੂੰ ਹੁਣ ਸੁਰੱਖਿਆ ਬਾਰੇ ਪੂਰਾ ਭਰੋਸਾ ਸੀ। ਜਿਹੜੇ ਕਾਰੀਗਰ ਨੇ ਇਹ ਕਮਰਾ ਬਣਾਇਆ ਸੀ, ਉਹ ਕਾਫ਼ੀ ਬੁੱਢਾ ਹੋ ਚੁੱਕਿਆ ਸੀ। ਕੁਝ ਸਮਾਂ ਬਾਅਦ ਉਹ ਬਿਮਾਰ ਹੋ ਗਿਆ। ਜਦੋਂ ਉਸ ਨੂੰ ਆਪਣੇ ਬਚਣ ਦੀ ਕੋਈ ਉਮੀਦ ਨਾ ਰਹੀ ਤਾਂ ਉਸ ਨੇ ਆਪਣੇ ਦੋਹਾਂ ਪੁੱਤਰਾਂ ਨੂੰ ਖਜ਼ਾਨੇ ਦੇ ਬਾਰੇ ਸਭ ਕੁਝ ਦੱਸ ਦਿੱਤਾ। ਕਾਰੀਗਰ ਨੇ ਆਪਣੇ ਬੇਟਿਆਂ ਨੂੰ ਦੱਸਿਆ ਕਿ ਸ਼ਾਹੀ ਖਜ਼ਾਨੇ ਦਾ ਇੱਕ ਦਰਵਾਜ਼ਾ ਤਾਂ ਉਹ ਹੈ ਜਿਹੜਾ ਸ਼ਾਹੀ ਮਹਿਲ ਵਿੱਚ ਖੁੱਲ੍ਹਦਾ ਹੈ, ਪਰ ਮੈਂ ਉਸ ਦਾ ਇੱਕ ਹੋਰ ਗੁਪਤ ਦਰਵਾਜ਼ਾ ਬਣਾਇਆ ਸੀ, ਜਿਸ ਨੂੰ ਪੱਥਰਾਂ ਨੂੰ ਇੱਕ ਖਾਸ ਤਰੀਕੇ ਨਾਲ ਖਿੱਚ ਕੇ ਖੋਲ੍ਹਿਆ ਜਾ ਸਕਦਾ ਹੈ। ਉਸ ਦਰਵਾਜ਼ੇ ਦੇ ਬਾਰੇ ਸਿਰਫ਼ ਮੈਨੂੰ ਪਤਾ ਹੈ। ਇਹ ਕਹਿ ਕੇ ਕਾਰੀਗਰ ਨੇ ਸ਼ਾਹੀ ਖਜ਼ਾਨੇ ਦਾ ਨਕਸ਼ਾ ਉਹਨਾਂ ਨੂੰ ਦਿਖਾਇਆ, ਫਿਰ ਗੁਪਤ ਦਰਵਾਜ਼ਾ ਖੋਲ੍ਹਣ ਦਾ ਤਰੀਕਾ ਦੱਸਿਆ ਤੇ ਫਿਰ ਕਹਿੰਦਾ, ਮੈਂ ਇਹ ਗੁਪਤ ਦਰਵਾਜ਼ਾ ਤੁਹਾਡੇ ਲਈ ਹੀ ਬਣਾਇਆ ਸੀ। ਬੇਟਿਆਂ ਨੂੰ ਖਜ਼ਾਨੇ ਬਾਰੇ ਦੱਸਣ ਤੋਂ ਬਾਅਦ ਕਾਰੀਗਰ ਦੁਨੀਆ ਤੋਂ ਚਲਾ ਗਿਆ। ਦੋ-ਤਿੰਨ ਦਿਨ ਬਾਅਦ ਕਾਰੀਗਰ ਦੇ ਮੁੰਡੇ ਰਾਤ ਨੂੰ ਉਸ ਖਜ਼ਾਨੇ ਵਾਲੇ ਕਮਰੇ ਕੋਲ ਗਏ। ਜਦੋਂ ਉਹਨਾਂ ਦੇ ਪਿਤਾ ਦੇ ਦੱਸੇ ਤਰੀਕੇ ਨਾਲ ਉਹਨਾਂ ਨੇ ਪੱਥਰਾਂ ਨੂੰ ਖਿੱਚਿਆ ਤਾਂ ਕੰਧ ਵਿੱਚ ਇੱਕ ਦਰਵਾਜ਼ਾ ਬਣ ਗਿਆ। ਉਹਨਾਂ ਨੇ ਬਹੁਤ ਸਾਰੇ ਸੋਨੇ ਚਾਂਦੀ ਦੇ ਹੀਰੇ ਜਵਾਹਰਾਤਾਂ ਦੇ ਢੇਰ ਵੇਖੇ ਤਾਂ ਉਹਨਾਂ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਹੀ ਰਹਿ ਗਈਆਂ। ਉਹ ਕੁਝ ਦੇਰ ਬੜੀ ਹੈਰਾਨੀ ਨਾਲ ਉਹਨਾਂ ਢੇਰਾਂ ਨੂੰ ਵੇਖਦੇ ਰਹੇ ਤੇ ਫਿਰ ਉਹਨਾਂ ਨੇ ਸੋਨਾ, ਚਾਂਦੀ ਤੇ ਹੀਰੇ ਲੈ ਕੇ ਬਾਹਰ ਆ ਗਏ।
ਉਹਨਾਂ ਫਿਰ ਪੱਥਰ ਖਿੱਚੇ ਤੇ ਦਰਵਾਜ਼ਾ ਬੰਦ ਹੋ ਗਿਆ। ਇਸ ਤੋਂ ਬਾਅਦ ਉਹ ਹਰ ਦੂਜੇ-ਤੀਜੇ ਦਿਨ ਸ਼ਾਹੀ ਖ਼ਜ਼ਾਨੇ 'ਤੇ ਹੱਥ ਸਾਫ਼ ਕਰਨ ਲੱਗੇ। ਉਹ ਬਹੁਤ ਖੁਸ਼ ਸਨ ਕਿ ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਅਜਿਹਾ ਤਰੀਕਾ ਦੱਸਿਆ ਸੀ, ਜਿਸ ਨਾਲ ਉਹ ਬਿਨਾਂ ਮਿਹਨਤ ਕੀਤੇ ਐਸ਼ੋ-ਆਰਾਮ ਦੀ ਜ਼ਿੰਦਗੀ ਜੀਅ ਸਕਦੇ ਹਨ। ਕਾਰੀਗਰ ਦੇ ਬੇਟਿਆਂ ਦੀ ਇਹ ਹਰਕਤ ਨੂੰ ਜ਼ਿਆਦਾ ਦਿਨ ਨਹੀਂ ਹੋਏ ਸਨ, ਰਾਜਾ ਮੀਸਾ ਖ਼ਜ਼ਾਨੇ ਦਾ ਨਿਰੀਖਣ ਕਰਨ ਆਇਆ। ਇੱਕ ਨਜ਼ਰ ਵੇਖਦੇ ਹੀ ਉਸ ਨੂੰ ਅਨੁਮਾਨ ਹੋ ਗਿਆ ਸੀ ਕਿ ਖ਼ਜ਼ਾਨੇ ਵਿੱਚੋਂ ਕੁਝ ਸੋਨਾ ਤੇ ਦੂਜੀਆਂ ਕੀਮਤੀ ਚੀਜ਼ਾਂ ਗਾਇਬ ਹਨ। ਉਹ ਬਹੁਤ ਹੈਰਾਨ ਸੀ। ਖ਼ਜ਼ਾਨੇ ਦਾ ਸਿਰਫ਼ ਇੱਕ ਹੀ ਦਰਵਾਜ਼ਾ ਸੀ, ਜਿਹੜਾ ਮਹਿਲ ਵਿੱਚ ਖੁੱਲ੍ਹਦਾ ਸੀ ਤੇ ਚਾਬੀਆਂ ਉਸ ਕੋਲ ਸਨ। ਰਾਜਾ ਸਾਰਾ ਦਿਨ ਇਹ ਸੋਚਦਾ ਰਿਹਾ ਕਿ ਚੋਰਾਂ ਨੂੰ ਕਿਵੇਂ ਫੜਿਆ ਜਾਵੇ। ਆਖ਼ਰ ਉਸ ਦੇ ਦਿਮਾਗ਼ ਵਿੱਚ ਇੱਕ ਤਰਕੀਬ ਆਈ। ਉਸ ਨੇ ਖ਼ਜ਼ਾਨੇ ਵਿੱਚ ਲੋਹੇ ਦਾ ਇੱਕ ਫੰਦਾ ਲਗਾ ਦਿੱਤਾ। ਇਹ ਫੰਦਾ ਉਹਨਾਂ ਬਕਸਿਆਂ ਕੋਲ ਲਗਾਇਆ ਗਿਆ, ਜਿਨ੍ਹਾਂ ਵਿੱਚ ਕੀਮਤੀ ਹੀਰੇ-ਮੋਤੀ ਸਨ। ਅਗਲੀ ਵਾਰ ਜਦੋਂ ਰਾਜਾ ਖ਼ਜ਼ਾਨੇ ਦਾ ਨਿਰੀਖਣ ਕਰਨ ਆਇਆ ਤਾਂ ਵੇਖਿਆ ਕਿ ਫੰਦੇ ਵਿੱਚ ਇੱਕ ਆਦਮੀ ਫਸਿਆ ਹੋਇਆ ਹੈ। ਉਹ ਖੁਸ਼ੀ-ਖੁਸ਼ੀ ਫੰਦੇ ਕੋਲ ਜਾਣ ਲੱਗਿਆ ਤਾਂ ਕੀ ਦੇਖਦਾ ਹੈ ਕਿ ਮੇਰੀ ਤਰਕੀਬ ਕਾਮਯਾਬ ਹੋ ਗਈ ਹੈ। ਜਦੋਂ ਉਹ ਉਸ ਕੋਲ ਪਹੁੰਚਿਆ ਤਾਂ ਹੈਰਾਨ ਰਹਿ ਗਿਆ ਕਿ ਫੰਦੇ ਵਿੱਚ ਫਸਿਆ ਹੋਇਆ ਆਦਮੀ ਮਰਿਆ ਹੋਇਆ ਹੈ। ਇਹੀ ਨਹੀਂ, ਉਸ ਦਾ ਸਿਰ ਵੀ ਨਹੀਂ ਸੀ ਤੇ ਸਿਰ ਨਾ ਹੋਣ ਦੀ ਵਜ੍ਹਾ ਕਰਕੇ ਉਸ ਦੀ ਪਹਿਚਾਣ ਵੀ ਨਹੀਂ ਹੋ ਸਕਦੀ ਸੀ। ਹੋਇਆ ਇਸ ਤਰ੍ਹਾਂ ਸੀ ਕਿ ਕਾਰੀਗਰ ਦੇ ਮੁੰਡੇ ਇੱਕ ਰਾਤ ਸ਼ਾਹੀ ਖ਼ਜ਼ਾਨੇ ਵਿੱਚ ਗਏ ਤਾਂ ਵੱਡਾ ਮੁੰਡਾ ਉਹਨਾਂ ਬਕਸਿਆਂ ਕੋਲ ਪਹੁੰਚਿਆ, ਜਿਨ੍ਹਾਂ ਵਿੱਚ ਫੰਦਾ ਲੱਗਿਆ ਹੋਇਆ ਸੀ ਤੇ ਇਸ ਤਰ੍ਹਾਂ ਉਹ ਫੰਦੇ ਵਿੱਚ ਫਸ ਗਿਆ। ਛੋਟੇ ਭਰਾ ਨੇ ਉਸ ਨੂੰ ਕੱਢਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਸਫਲ ਨਾ ਹੋ ਸਕਿਆ। ਵੱਡਾ ਭਰਾ ਕਹਿੰਦਾ, "ਐਵੇਂ ਲੱਗਦਾ ਕਿ ਰਾਜੇ ਨੂੰ ਖ਼ਜ਼ਾਨੇ ਦੀ ਚੋਰੀ ਦਾ ਪਤਾ ਲੱਗ ਗਿਆ ਹੈ। ਹੁਣ ਮੈਂ ਤਾਂ ਫਸ ਗਿਆ ਹਾਂ, ਪਰ ਤੂੰ ਆਪਣੀ ਜਾਨ ਬਚਾ।" ਛੋਟਾ ਭਰਾ ਕਹਿੰਦਾ, "ਮੈਂ ਇਸ ਹਾਲਤ ਵਿੱਚ ਕਿਵੇਂ ਛੱਡ ਕੇ ਚਲਾ ਜਾਵਾਂ?" ਵੱਡਾ ਭਰਾ ਕਹਿੰਦਾ, "ਮੂਰਖ ਨਾ ਬਣ, ਜਿਵੇਂ ਮੈਂ ਕਹਿਨਾਂ ਉਵੇਂ ਹੀ ਕਰ। ਮੌਤ ਤਾਂ ਮੇਰੀ ਨਿਸ਼ਚਿਤ ਹੀ ਹੈ, ਚਾਹੇ ਉਹ ਇੱਥੇ ਆਵੇ ਚਾਹੇ ਫਾਂਸੀ ਦੇ ਫੰਦੇ 'ਤੇ। ਪਰ ਜੇਕਰ ਮੈਂ ਰਾਜੇ ਦੇ ਹੱਥ ਲੱਗ ਗਿਆ ਤਾਂ ਉਸ ਦੇ ਸਿਪਾਹੀ ਮਾਰ-ਮਾਰ ਕੇ ਮੈਥੋਂ ਸਭ ਪਤਾ ਕਰ ਲੈਣਗੇ। ਇਸ ਤਰ੍ਹਾਂ ਤਾਂ ਫਿਰ ਤੂੰ ਵੀ ਨਹੀਂ ਬਚੇਂਗਾ। ਇਸ ਲਈ ਤੂੰ ਮੇਰਾ ਸਿਰ ਕੱਟ ਕੇ ਲੈ ਜਾ। ਇਸ ਤਰ੍ਹਾਂ ਰਾਜੇ ਨੂੰ ਪਤਾ ਨਹੀਂ ਚੱਲੇਗਾ ਕਿ ਫੰਦੇ ਵਿੱਚ ਫਸਿਆ ਹੋਇਆ ਬੰਦਾ ਕੌਣ ਹੈ ਤੇ ਤੂੰ ਬਚ ਜਾਵੇਂਗਾ।" ਛੋਟੇ ਭਰਾ ਦਾ ਦਿਲ ਤਾਂ ਨਹੀਂ ਚਾਹੁੰਦਾ ਸੀ, ਪਰ ਵੱਡੇ ਭਰਾ ਨੇ ਆਖ਼ਰਕਾਰ ਉਸ ਨੂੰ ਮਨਾ ਲਿਆ। ਉਸ ਨੇ ਆਪਣੇ ਦਿਲ 'ਤੇ ਪੱਥਰ ਰੱਖ ਕੇ ਵੱਡੇ ਭਰਾ ਦਾ ਸਿਰ ਕੱਟਿਆ ਤੇ ਉਸ ਨੂੰ ਇੱਕ ਕੱਪੜੇ ਵਿੱਚ ਲਪੇਟ ਕੇ ਵਾਪਸ ਲੈ ਗਿਆ। ਮਾਂ ਨੇ ਆਪਣੇ ਬੇਟੇ ਦਾ ਸਿਰ ਵੇਖਿਆ ਤਾਂ ਰੋਣ-ਪਿੱਟਣ ਲੱਗੀ। ਛੋਟੇ ਬੇਟੇ ਨੇ ਸਮਝਾਇਆ ਕਿ ਰੋਣ-ਪਿੱਟਣ ਦੀ ਬਜਾਏ ਧੀਰਜ ਤੇ ਹਿੰਮਤ ਨਾਲ ਕੰਮ ਲਓ, ਵਰਨਾ ਜਿਹੜਾ ਅੰਜਾਮ ਮੇਰੇ ਵੱਡੇ ਭਰਾ ਦਾ ਹੋਇਆ ਹੈ, ਉਹੀ ਮੇਰਾ ਵੀ ਹੋ ਸਕਦਾ ਹੈ।
ਮਾਂ ਦਿਲ 'ਤੇ ਪੱਥਰ ਰੱਖ ਕੇ ਚੁੱਪ ਹੋ ਗਈ। ਰਾਜਾ ਮੀਸਾ ਸੋਚ ਵੀ ਨਹੀਂ ਸਕਦਾ ਸੀ ਕਿ ਚੋਰ ਇੰਨਾ ਚਲਾਕ ਹੋਵੇਗਾ। ਉਸ ਦੀ ਤਰਕੀਬ ਨਾਕਾਮਯਾਬ ਹੋ ਗਈ ਸੀ। ਉਹ ਹਰ ਕੀਮਤ 'ਤੇ ਪਤਾ ਲਗਾਉਣਾ ਚਾਹੁੰਦਾ ਸੀ ਕਿ ਖਜ਼ਾਨੇ ਦਾ ਚੋਰ ਕੌਣ ਹੈ। ਇਸ ਲਈ ਉਸ ਨੇ ਆਦੇਸ਼ ਦਿੱਤਾ ਕਿ ਸਿਰ ਕੱਟੀ ਲਾਸ਼ ਨੂੰ ਸ਼ਾਹੀ ਮਹਿਲ ਦੇ ਬਾਹਰ ਲਟਕਾ ਦਿੱਤਾ ਜਾਵੇ। ਉਸ ਨੇ ਲਾਸ਼ ਦੇ ਚਾਰੇ ਪਾਸੇ ਪਹਿਰੇ ਲਈ ਸਿਪਾਹੀ ਖੜ੍ਹੇ ਕਰਵਾ ਦਿੱਤੇ ਤੇ ਉਹਨਾਂ ਨੂੰ ਸਖ਼ਤ ਹਦਾਇਤ ਸੀ ਕਿ ਲਾਸ਼ ਕੋਲੋਂ ਲੰਘਣ ਵਾਲੇ ਹਰ ਵਿਅਕਤੀ 'ਤੇ ਨਜ਼ਰ ਰੱਖੀ ਜਾਵੇ। ਜੇਕਰ ਕੋਈ ਵਿਅਕਤੀ ਰੋਂਦਾ-ਪਿੱਟਦਾ ਜਾਂ ਦੁਖੀ ਦਿਖਾਈ ਦੇਵੇ, ਉਸ ਨੂੰ ਤੁਰੰਤ ਗ੍ਰਿਫ਼ਤਾਰ ਕਰ ਲਿਆ ਜਾਵੇ। ਉਸ ਸਮੇਂ ਮਿਸਰ ਦੇ ਲੋਕਾਂ ਦਾ ਵਿਸ਼ਵਾਸ ਸੀ ਕਿ ਜਦੋਂ ਤੱਕ ਕਿਸੇ ਵਿਅਕਤੀ ਦੀ ਮੌਤ ਦੀਆਂ ਰਸਮਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ, ਜਦੋਂ ਤੱਕ ਉਸ ਦੀ ਆਤਮਾ ਨੂੰ ਸ਼ਾਂਤੀ ਨਹੀਂ ਮਿਲਦੀ। ਇਸ ਲਈ ਰਾਜੇ ਨੂੰ ਯਕੀਨ ਸੀ ਕਿ ਲਾਸ਼ ਦੇ ਵਾਰਿਸ ਉਸ ਨੂੰ ਹਾਸਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਨਗੇ। ਰਾਜੇ ਨੇ ਠੀਕ ਹੀ ਸੋਚਿਆ ਸੀ। ਮਾਂ ਨੂੰ ਜਦੋਂ ਇਹ ਖ਼ਬਰ ਮਿਲੀ ਕਿ ਉਸ ਦੇ ਵੱਡੇ ਬੇਟੇ ਦੀ ਸਿਰ ਕੱਟੀ ਲਾਸ਼ ਸ਼ਾਹੀ ਮਹਿਲ ਦੇ ਬਾਹਰ ਲਟਕੀ ਹੋਈ ਹੈ, ਤਾਂ ਉਸ ਨੇ ਆਪਣੇ ਛੋਟੇ ਪੁੱਤਰ ਨੂੰ ਕਿਹਾ ਕਿ ਆਪਣੇ ਭਰਾ ਦੀ ਲਾਸ਼ ਉੱਥੋਂ ਲੈ ਕੇ ਆ, ਤਾਂ ਕਿ ਉਸ ਦੇ ਰੀਤੀ-ਰਿਵਾਜ ਅਨੁਸਾਰ ਸੰਸਕਾਰ ਕੀਤਾ ਜਾ ਸਕੇ। ਇਹ ਸੁਣ ਕੇ ਉਹ ਪਰੇਸ਼ਾਨ ਹੋ ਗਿਆ। ਉਸ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਲਾਸ਼ ਨੂੰ ਹਾਸਲ ਕਰਨ ਦੀ ਕੋਸ਼ਿਸ਼ ਕਰਨਾ ਮੌਤ ਨੂੰ ਬੁਲਾਉਣਾ ਹੈ। ਪਰ ਮਾਂ ਵੀ ਜਿੱਦ 'ਤੇ ਅੜੀ ਰਹੀ। ਉਹ ਕਹਿੰਦੀ, "ਜੇਕਰ ਤੂੰ ਆਪਣੇ ਵੱਡੇ ਭਰਾ ਦੀ ਲਾਸ਼ ਨਹੀਂ ਲਿਆਵੇਂਗਾ ਤਾਂ ਮੈਂ ਰਾਜੇ ਕੋਲ ਜਾ ਕੇ ਉਸ ਨੂੰ ਸਭ ਦੱਸ ਦੇਵਾਂਗੀ।" ਹੁਣ ਉਹ ਜਾਣ ਲਈ ਤਿਆਰ ਹੋ ਗਿਆ। ਸਿਰ ਕੱਟੀ ਲਾਸ਼ ਨੂੰ ਲਟਕਦੇ ਹੋਏ ਕਈ ਦਿਨ ਬੀਤ ਗਏ ਸਨ। ਦੂਜੇ ਦਿਨ ਇੱਕ ਨੌਜਵਾਨ ਦੋ ਗਧਿਆਂ ਨੂੰ ਹੱਕਦਾ ਹੋਇਆ ਗੁਜ਼ਰਿਆ। ਗਧਿਆਂ 'ਤੇ ਕੁਝ ਪਾਣੀ ਦੀਆਂ ਮਸ਼ਕਾਂ ਲੱਦੀਆਂ ਹੋਈਆਂ ਸਨ। ਉਹ ਗਧਾ ਲੈ ਕੇ ਲੋਕਾਂ ਦੇ ਉਸ ਝੁੰਡ ਕੋਲੋਂ ਗੁਜ਼ਰਿਆ, ਜਿਹੜਾ ਸਿਰ ਕੱਟੀ ਲਾਸ਼ ਦਾ ਤਮਾਸ਼ਾ ਵੇਖ ਰਹੇ ਸਨ। ਗਧੇ 'ਤੇ ਲੱਦੀ ਹੋਈ ਇੱਕ ਮਸ਼ਕ ਦਾ ਮੂੰਹ ਖੁੱਲ੍ਹ ਗਿਆ। ਪਾਣੀ ਵਹਿ ਗਿਆ। ਉਹ ਮੂੰਹ ਬੰਨ੍ਹਣ ਲਈ ਗਿਆ ਤਾਂ ਦੂਜੇ ਗਧੇ 'ਤੇ ਲੱਦੀ ਮਸ਼ਕ ਦਾ ਮੂੰਹ ਖੁੱਲ੍ਹ ਗਿਆ ਤੇ ਇਸ ਤਰ੍ਹਾਂ ਸਾਰੀਆਂ ਮਸ਼ਕਾਂ ਹੀ ਖੁੱਲ੍ਹ ਗਈਆਂ ਤੇ ਪਾਣੀ ਦੀ ਇੱਕ ਨਦੀ ਜਿਹੀ ਵਹਿਣ ਲੱਗੀ। ਉਸ ਕੋਲ ਹੁਣ ਇੱਕ ਹੀ ਮਸ਼ਕ ਬਚੀ ਸੀ। ਉਸ ਨੇ ਉਹ ਮਸ਼ਕ ਉਹਨਾਂ ਸਿਪਾਹੀਆਂ ਨੂੰ ਦੇ ਦਿੱਤੀ, ਜਿਹੜੇ ਪਹਿਰਾ ਦੇ ਰਹੇ ਸਨ। ਸਿਪਾਹੀ ਸਵੇਰ ਤੋਂ ਭੁੱਖੇ-ਪਿਆਸੇ ਸਨ। ਉਹਨਾਂ ਨੇ ਸਾਰਾ ਪਾਣੀ ਪੀ ਲਿਆ।
ਉਸ ਪਾਣੀ ਵਿੱਚ ਬੇਹੋਸ਼ੀ ਦੀ ਦਵਾਈ ਪਾਈ ਹੋਈ ਸੀ। ਰਾਤ ਵੇਲਾ ਹੋਇਆ ਤਾਂ ਚਾਰੇ ਪਾਸੇ ਸ਼ਾਂਤੀ ਛਾ ਗਈ। ਕੇਵਲ ਲਾਸ਼ ਕੋਲ ਸਿਪਾਹੀਆਂ ਦੇ ਘਰਾੜਿਆਂ ਦੀਆਂ ਆਵਾਜ਼ਾਂ ਆ ਰਹੀਆਂ ਸਨ। ਨੌਜਵਾਨ ਨੇ ਰੱਸੀਆਂ ਕੱਟੀਆਂ ਤੇ ਲਾਸ਼ ਉਤਾਰੀ ਤੇ ਉਸ ਨੂੰ ਗਧੇ 'ਤੇ ਲੱਦ ਕੇ ਲੈ ਗਿਆ। ਅਗਲੀ ਸਵੇਰ ਰਾਜੇ ਨੂੰ ਇਹ ਖ਼ਬਰ ਮਿਲੀ ਕਿ ਲਾਸ਼ ਨੂੰ ਕੋਈ ਲੈ ਗਿਆ ਹੈ ਤੇ ਸਾਰੇ ਪਹਿਰੇਦਾਰ ਬੇਹੋਸ਼ ਪਏ ਹਨ। ਰਾਜੇ ਦੀਆਂ ਅੱਖਾਂ ਵਿੱਚ ਗੁੱਸੇ ਨਾਲ ਖੂਨ ਉਤਰ ਆਇਆ, ਪਰ ਉਹ ਇਸ ਗੁੱਸੇ ਦੀ ਹਾਲਤ ਵਿੱਚ ਵੀ ਮਨ ਹੀ ਮਨ ਵਿੱਚ ਉਸ ਆਦਮੀ ਦੀ ਚਲਾਕੀ ਦੀ ਤਾਰੀਫ਼ ਵੀ ਕਰ ਰਿਹਾ ਸੀ। ਹੁਣ ਰਾਜਾ ਸੋਚ ਰਿਹਾ ਸੀ ਕਿ ਉਹ ਚਲਾਕ ਆਦਮੀ ਨੂੰ ਕਿਵੇਂ ਗ੍ਰਿਫ਼ਤਾਰ ਕੀਤਾ ਜਾਵੇ। ਕਈ ਦਿਨਾਂ ਤੱਕ ਸੋਚਦਾ ਰਿਹਾ, ਪਰ ਕੋਈ ਤਰਕੀਬ ਮਨ ਵਿੱਚ ਨਹੀਂ ਆਈ। ਆਖ਼ਰ ਉਸ ਦੀ ਬੇਟੀ ਨੇ ਉਸ ਦੀ ਮੁਸ਼ਕਿਲ ਆਸਾਨ ਕਰ ਦਿੱਤੀ। ਰਾਜੇ ਦੀ ਧੀ ਸੋਹਣੀ ਹੋਣ ਦੇ ਨਾਲ-ਨਾਲ ਬਹੁਤ ਸਮਝਦਾਰ ਵੀ ਸੀ। ਉਸ ਦੀ ਸਲਾਹ ਰਾਜੇ ਨੂੰ ਪਸੰਦ ਆ ਗਈ। ਦੂਜੇ ਦਿਨ ਰਾਜੇ ਵੱਲੋਂ ਸਾਰੇ ਦੇਸ਼ ਵਿੱਚ ਐਲਾਨ ਕਰਵਾ ਦਿੱਤਾ ਗਿਆ ਕਿ ਅਸੀਂ ਆਪਣੇ ਦੇਸ਼ ਦੇ ਨੌਜਵਾਨਾਂ ਨੂੰ ਸ਼ਾਹੀ ਮਹਿਲ ਵਿੱਚ ਨਿਯੌਤਾ ਦਿੰਦੇ ਹਾਂ ਕਿ ਉਹ ਰਾਜਕੁਮਾਰੀ ਨੂੰ ਆਪਣੇ-ਆਪਣੇ ਕਾਰਨਾਮੇ ਸੁਣਾਉਣ। ਜਿਸ ਨੌਜਵਾਨ ਦਾ ਕਾਰਨਾਮਾ ਰਾਜਕੁਮਾਰੀ ਨੂੰ ਪਸੰਦ ਆਵੇਗਾ, ਉਸ ਨੂੰ ਮੂੰਹ ਮੰਗਿਆ ਇਨਾਮ ਦਿੱਤਾ ਜਾਵੇਗਾ। ਰਾਜੇ ਨੂੰ ਉਮੀਦ ਸੀ ਕਿ ਇਨਾਮ ਦੇ ਲਾਲਚ ਵਿੱਚ ਦੂਜੇ ਨੌਜਵਾਨਾਂ ਦੇ ਨਾਲ ਉਹ ਨੌਜਵਾਨ ਵੀ ਆਵੇਗਾ, ਜਿਹੜਾ ਲਾਸ਼ ਚੋਰੀ ਕਰਕੇ ਲੈ ਗਿਆ ਸੀ। ਉਸ ਨੇ ਰਾਜਕੁਮਾਰੀ ਦੇ ਕਕਸ਼ ਦੇ ਬਾਹਰ ਸਿਪਾਹੀ ਖੜ੍ਹੇ ਕਰ ਦਿੱਤੇ ਕਿ ਜਿਵੇਂ ਹੀ ਰਾਜਕੁਮਾਰੀ ਚੀਕ ਮਾਰੇ, ਕਮਰੇ ਵਿੱਚ ਵੜ ਕੇ ਰਾਜਕੁਮਾਰੀ ਦੇ ਕੋਲ ਬੈਠੇ ਹੋਏ ਨੌਜਵਾਨ ਨੂੰ ਗ੍ਰਿਫ਼ਤਾਰ ਕਰ ਲੈਣ। ਬਹੁਤ ਸਾਰੇ ਨੌਜਵਾਨ ਰਾਜਕੁਮਾਰੀ ਨੂੰ ਆਪਣੇ-ਆਪਣੇ ਕਾਰਨਾਮਿਆਂ ਦੀਆਂ ਕਹਾਣੀਆਂ ਸੁਣਾਉਣ ਆਉਂਦੇ। ਇੱਕ ਦਿਨ ਸ਼ਾਮ ਨੂੰ ਇੱਕ ਨੌਜਵਾਨ ਮਹਿਲ ਵਿੱਚ ਆਇਆ ਤੇ ਰਾਜਕੁਮਾਰੀ ਨੂੰ ਕਿਹਾ। ਮੇਰੀ ਕਹਾਣੀ ਬਹੁਤ ਹੀ ਦਿਲਚਸਪ ਤੇ ਹੈਰਾਨ ਕਰਨ ਵਾਲੀ ਹੈ। ਜੇਕਰ ਤੁਸੀਂ ਪੂਰਾ ਆਨੰਦ ਉਠਾਉਣਾ ਚਾਹੁੰਦੇ ਹੋ ਤਾਂ ਸਾਰੀਆਂ ਬੱਤੀਆਂ ਬੁਝਵਾ ਦੇਵੋ। ਰਾਜਕੁਮਾਰੀ ਨੇ ਕਮਰਿਆਂ ਦੀਆਂ ਸਾਰੀਆਂ ਬੱਤੀਆਂ ਬੁਝਵਾ ਦਿੱਤੀਆਂ ਤੇ ਨੌਜਵਾਨ ਨੇ ਆਪਣਾ ਕਾਰਨਾਮਾ ਦੱਸਣਾ ਸ਼ੁਰੂ ਕੀਤਾ। ਮੈਂ ਆਪਣੇ ਵੱਡੇ ਭਰਾ ਨਾਲ ਗੁਪਤ ਦਰਵਾਜ਼ੇ ਵਿੱਚੋਂ ਘੁਸ ਕੇ ਸ਼ਾਹੀ ਖਜ਼ਾਨੇ ਵਿੱਚੋਂ ਸੋਨੇ, ਚਾਂਦੀ ਤੇ ਦੂਜੀਆਂ ਚੀਜ਼ਾਂ ਚੁਰਾਈਆਂ ਸਨ। ਜਦੋਂ ਮੇਰਾ ਭਰਾ ਫੰਦੇ ਵਿੱਚ ਫਸ ਗਿਆ ਤਾਂ ਮੈਂ ਉਸ ਦਾ ਸਿਰ ਕੱਟ ਕੇ ਲੈ ਗਿਆ ਤੇ ਫਿਰ ਮੈਂ ਹੀ ਮਹਿਲ ਦੇ ਬਾਹਰੋਂ ਉਸ ਦੀ ਲਾਸ਼ ਉਤਾਰ ਕੇ ਲੈ ਗਿਆ। ਰਾਜਕੁਮਾਰੀ ਨੇ ਇੱਕ ਚੀਕ ਮਾਰੀ। ਇਹ ਬਰਾਂਡੇ ਵਿੱਚ ਲੁਕੇ ਹੋਏ ਸਿਪਾਹੀਆਂ ਲਈ ਇਸ਼ਾਰਾ ਸੀ। ਉਹਨਾਂ ਨੇ ਤੇ ਨਾਲ ਹੀ ਰਾਜਕੁਮਾਰੀ ਨੇ ਨੌਜਵਾਨ ਦਾ ਹੱਥ ਸਖ਼ਤੀ ਨਾਲ ਫੜ ਲਿਆ। ਸਿਪਾਹੀ ਤੁਰੰਤ ਕਮਰੇ ਵਿੱਚ ਆਏ। ਰਾਜਕੁਮਾਰੀ ਦੇ ਮੂੰਹ ਵਿੱਚੋਂ ਇੱਕ ਵਾਰ ਫਿਰ ਚੀਕ ਨਿਕਲ ਗਈ। ਉਸ ਨੇ ਲੱਕੜੀ ਦਾ ਬਣਿਆ ਹੋਇਆ ਹੱਥ ਫੜ ਰੱਖਿਆ ਸੀ ਤੇ ਨੌਜਵਾਨ ਖਿੜਕੀ ਵਿੱਚੋਂ ਕੁੱਦ ਕੇ ਭੱਜ ਗਿਆ। ਜਦੋਂ ਰਾਜੇ ਨੂੰ ਇਹ ਗੱਲ ਪਤਾ ਲੱਗੀ ਤਾਂ ਉਹ ਹੈਰਾਨ ਰਹਿ ਗਿਆ। ਇਹ ਆਦਮੀ ਤਾਂ ਉਸ ਤੋਂ ਵੀ ਬਹੁਤ ਜ਼ਿਆਦਾ ਬੁੱਧੀਮਾਨ ਤੇ ਚਲਾਕ ਨਿਕਲਿਆ। ਉਸ ਦੀ ਦਲੇਰੀ ਨੇ ਰਾਜਾ ਮੀਸਾ ਦੇ ਦਿਲ 'ਤੇ ਅਜਿਹਾ ਅਸਰ ਕੀਤਾ ਕਿ ਉਹ ਇਹ ਜਾਣਨ ਲਈ ਬੇਤਾਬ ਹੋ ਗਿਆ ਕਿ ਆਖਰਕਾਰ ਇਹ ਬੁੱਧੀਮਾਨ ਤੇ ਚਲਾਕ ਆਦਮੀ, ਨੌਜਵਾਨ ਕੌਣ ਹੈ। ਦੂਸਰੇ ਦਿਨ ਉਸ ਨੇ ਸਾਰੇ ਦੇਸ਼ ਵਿੱਚ ਐਲਾਨ ਕਰਾ ਦਿੱਤਾ। ਐਲਾਨ ਦੇ ਜ਼ਰੀਏ ਉਸ ਨੇ ਨੌਜਵਾਨ ਨੂੰ ਮਾਫ਼ ਕਰ ਦਿੱਤਾ, ਜਿਹਨੇ ਸ਼ਾਹੀ ਖਜ਼ਾਨੇ ਵਿੱਚੋਂ ਚੋਰੀ ਕੀਤੀ ਸੀ, ਤੇ ਐਲਾਨ ਵਿੱਚ ਇਹ ਵੀ ਕਿਹਾ ਗਿਆ ਕਿ ਰਾਜੇ ਕੋਲ ਪੇਸ਼ ਹੋਵੇ ਤੇ ਉਸ ਨੂੰ ਇਨਾਮ ਵੀ ਦਿੱਤਾ ਜਾਵੇਗਾ। ਐਲਾਨ ਦੇ ਕੁਝ ਦਿਨ ਬਾਅਦ ਉਹ ਨੌਜਵਾਨ ਮਹਿਲ ਆਇਆ ਤੇ ਰਾਜਾ ਮੀਸਾ ਨਾਲ ਮੁਲਾਕਾਤ ਦੀ ਪ੍ਰਾਰਥਨਾ ਕੀਤੀ। ਜਦੋਂ ਉਸ ਨੂੰ ਰਾਜੇ ਦੇ ਸਾਹਮਣੇ ਪੇਸ਼ ਕੀਤਾ ਗਿਆ ਤਾਂ ਉਸ ਨੇ ਸਨਮਾਨ ਨਾਲ ਸਿਰ ਝੁਕਾ ਕੇ ਪ੍ਰਣਾਮ ਕੀਤਾ ਤੇ ਸਾਰੀ ਕਹਾਣੀ ਸ਼ੁਰੂ ਤੋਂ ਅੰਤ ਤੱਕ ਸੁਣਾ ਦਿੱਤੀ। ਰਾਜੇ ਨੇ ਖੁਸ਼ ਹੋ ਕੇ ਕਿਹਾ, "ਮਿਸਰ ਦੇ ਲੋਕ ਦੁਨੀਆ ਵਿੱਚ ਸਭ ਤੋਂ ਵੱਧ ਬੁੱਧੀਮਾਨ ਹਨ, ਪਰ ਬੇਸ਼ੱਕ ਇਹ ਨੌਜਵਾਨ ਪੂਰੇ ਮਿਸਰ ਵਿੱਚੋਂ ਸਭ ਤੋਂ ਵੱਧ ਬੁੱਧੀਮਾਨ ਹੈ।" ਤੇ ਫਿਰ ਉਸ ਨੇ ਰਾਜਕੁਮਾਰੀ ਦਾ ਵਿਆਹ ਉਸ ਕਾਰੀਗਰ ਦੇ ਬੇਟੇ ਨਾਲ ਕਰ ਦਿੱਤਾ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ।